ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦਰਬਾਰ ਪਿੰਡ ਧੰਦੋਈ ਦੇ ਵਿੱਚ ਪੰਜ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਅਤੇ ਸਮੂਹ ਸੁਸਾਇਟੀ ਮੈਂਬਰਾਂ ਨੇ ਦੱਸਿਆ ਕਿ ਐਨ ਆਰ ਆਈ ਹਰਿੰਦਰ ਸਿੰਘ ਦੇ ਸਹਿਯੋਗ ਸਦਕਾ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਸੇਵਾ ਸੁਸਾਇਟੀ ਰਜਿਸਟ੍ਰੇਸ਼ਨ ਵੱਲੋਂ ਪਿੰਡ ਧੰਦੋਈ ਵਿੱਚ ਅੱਜ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਵਾ ਕੇ ਇਹ ਉਪਰਾਲਾ ਕੀਤਾ ਗਿਆ ਅਤੇ ਨਾਲ ਹੀ ਹਰਿੰਦਰ ਸਿੰਘ ਯੂ ਐਸ ਏ ਵੱਲੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਲਈ ਪਹਿਲਾਂ ਵੀ ਨੱਬੇ ਲੱਖ ਰੁਪਏ ਦਾ ਸਹਿਯੋਗ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਗੁਰਦੁਆਰਾ ਸਾਹਿਬ ਦੀ ਇਮਾਰਤ ਸੁੰਦਰ ਤਰੀਕੇ ਨਾਲ ਬਣਾਈ ਗਈ ਹੈ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਧੰਦੋਈ ਦੇ ਵਿੱਚ ਅੱਜ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ ਹਨ ਅਤੇ ਅੱਜ ਦੇ ਇਸ ਉਪਰਾਲੇ ਦੇ ਵਿੱਚ ਹਰਿੰਦਰ ਸਿੰਘ ਐਨ ਆਰ ਆਈ ਵੱਲੋਂ ਪੂਰਾ ਸਹਿਯੋਗ ਕੀਤਾ ਗਿਆ। ਉਹਨਾਂ ਨੇ ਨਾਲ ਹੀ ਉਹਨਾਂ ਕਿਸਾਨ ਭਰਾਵਾਂ ਨੂੰ ਅਪੀਲ ਕੀਤੀ ਕਿ ਜਿਹੜੇ ਕਿਸਾਨ ਬੇਫਜ਼ੂਲ ਖਰਚੀ ਕਰਕੇ, ਪੈਸਿਆਂ ਦੀ ਬਰਬਾਦੀ ਕਰਕੇ ਅਤੇ ਕਰਜ਼ੇ ਹੇਠ ਦੱਬ ਕੇ ਆਪਣੀਆਂ ਲੜਕੀਆਂ ਦੇ ਵਿਆਹ ਸ਼ਾਦੀਆਂ ਕਰਦੇ ਹਨ, ਉਹ ਇਸ ਚੀਜ਼ ਤੋਂ ਗੁਰੇਜ਼ ਕਰਨ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਦੇ ਢੰਗ ਨਾਲ ਵਿਆਹ ਕਰਵਾਉਣ ਅਤੇ ਫਜ਼ੂਲ ਖਰਚੀ ਤੋਂ ਬਚਣ। ਇਸ ਮੌਕੇ ਸੁਸਾਇਟੀ ਦੇ ਵੱਲੋਂ ਕਰਵਾਏ ਗਏ ਆਨੰਦ ਕਾਰਜ ਦੌਰਾਨ ਲੜਕੀਆਂ ਨੂੰ ਘਰੇਲੂ ਸਮਾਨ ਅਤੇ ਨਗਦ ਰਾਸ਼ੀ ਸ਼ਗਨ ਭੇਟਾ ਕੀਤੀ ਗਈ। ਇਸ ਮੌਕੇ ਹਰਿੰਦਰ ਸਿੰਘ ਐਨ ਆਰ ਆਈ ਦੀ ਪਤਨੀ ਦੇ ਵੱਲੋਂ ਸਮੂਹ ਨਵੇਂ ਜੋੜਿਆਂ ਨੂੰ ਸ਼ਗਨ ਭੇਟਾ ਕਰਕੇ ਉਹਨਾਂ ਨੂੰ ਇਸ ਦਿਨ ਦੀ ਵਧਾਈ ਦਿੱਤੀ ਗਈ ਅਤੇ ਨਾਲ ਹੀ ਲੋਕਾਂ ਨੂੰ ਪੈਸੇ ਦੀ ਬਰਬਾਦੀ ਕਰਨ ਤੋਂ ਰੋਕਿਆ ਅਤੇ ਸਾਦੇ ਢੰਗ ਨਾਲ ਵਿਆਹ ਕਰਨ ਦੇ ਲਈ ਪ੍ਰੇਰਿਆ ਗਿਆ। ਗੁਰਦਾਸਪੁਰ ਤੋਂ bureau chief Gurpreet Singh, G D S Punjab news T V ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਨਾਨਕ ਦਰਬਾਰ ਸੇਵਾ ਸੁਸਾਇਟੀ ਪਿੰਡ ਧੰਦੋਈ ਲਹਿੰਦੀ ਪੱਤੀ ਤੋਂ ਸਮੂਹ ਸੰਗਤਾਂ ਵੱਲੋਂ ਅਤੇ ਸਰਦਾਰ ਹਰਿੰਦਰ ਸਿੰਘ ਜੀ ਅਮਰੀਕਾ ਵਾਲੇ ਚੇਅਰਮੈਨ ਸਾਹਿਬ, ਉਹਨਾਂ ਦੇ ਸਹਿਯੋਗ ਨਾਲ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਜੋ ਬੜੀ ਚੜ੍ਹਦੀ ਕਲਾ ਦੇ ਨਾਲ ਜੋ ਪੰਜ ਲੋੜਵੰਦ ਗਰੀਬ ਲੜਕੀਆਂ ਦੇ ਆਨੰਦ ਕਾਰਜ ਕੀਤੇ ਗਏ ਹਨ। ਸਤਿਗੁਰੂ ਜੀ ਕਿਰਪਾ ਕਰਨ, ਇਸ ਪਰਿਵਾਰ ਤੇ ਮਿਹਰ ਪ੍ਰਾਪਤ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਸੋ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੋ ਇਸ ਪਰਿਵਾਰ ਵੱਲੋਂ ਬੜੀ ਚੜ੍ਹਦੀ ਕਲਾ ਦੇ ਨਾਲ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਵਾਸਤੇ ਨੱਬੇ ਲੱਖ ਇੱਕੀ ਹਜ਼ਾਰ ਰੁਪਈਆ ਰਾਸ਼ੀ ਦਾਨ ਕੀਤੀ ਹੈ। ਇਹਨਾਂ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਦੀ ਸਾਰੀ ਤਿਆਰੀ ਹੋਈ ਹੈ ਅਤੇ ਸੰਗਤਾਂ ਦੇ ਸਹਿਯੋਗ ਨਾਲ ਤਿਆਰੀ ਕੀਤੀ ਗਈ ਹੈ। ਦਾਸ ਵੱਲੋਂ ਅਤੇ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਇਸ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਸ- ਸੇਵਾ ਕਰਨ ਦਾ ਬਲ ਉਦਮ ਬਖਸ਼ ਕਰਨ। ਸਤਿਗੁਰੂ ਜੀ ਇਸ ਪਰਿਵਾਰ ਤੇ ਮਿਹਰ ਪ੍ਰਾਪਤ ਕਰਨ, ਚੜ੍ਹਦੀਆਂ ਕਲਾ ਬਖਸ਼ਣ, ਆਪਣੇ ਦਰੋਂ ਸੁੱਖੀ ਜੀਵ ਨਾਮ ਦਾ ਤੰਦਰੁਸਤ ਚਰਨਾਂ ਦਾ ਪਿਆਰ ਬਖਸ਼ਿਆ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਪਿਆਰੀ ਸਾਧ ਸੰਗਤ ਜੀ, ਨਿਮਰਤਾ ਸਹਿਤ ਬੇਨਤੀ ਹੈ ਕਿ ਮੈਂ ਗੁਰਚਰਨ ਸਿੰਘ ਪ੍ਰਧਾਨ ਗੁਰਦੁਆਰਾ ਸਾਹਿਬ, ਜੋ ਤੀਹ ਬੱਤੀ ਸਾਲ ਤੋਂ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾ ਰਿਹਾ ਹਾਂ। ਸੋ ਬੇਨਤੀ ਹੈ ਕਿ ਅਸੀਂ ਪੰਜ ਸੌ ਪੰਜਾਹ ਸਾਲਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਵਤਾਰ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਸਾਹਿਬ ਜੀ ਦੀ ਜੋ ਇਮਾਰਤ ਹੈ, ਇਸ ਦੀ ਸੇਵਾ ਆਰੰਭੀ ਸੀ, ਜੋ ਇਸ ਦੀ ਨੀਂਹ ਪੱਥਰ ਗਿਆਨੀ ਭੁਪਿੰਦਰ ਸਿੰਘ ਜੀ ਸਾਡੇ ਨਗਰ ਵਿੱਚ ਦੇ ਹਨ, ਜਿਨ੍ਹਾਂ ਦੀ ਸੇਵਾ ਨਗਰ ਸੱਭਰਵਾਲ ਵਿੱਚ ਜੋ ਬਾਬਾ ਦਮਦਮੀ ਟਕਸਾਲ ਠਾਕੁਰ ਸਿੰਘ ਜੀ ਉਹਨਾਂ ਦੇ ਜਨਮ ਸਥਾਨ 'ਤੇ ਚੱਲ ਰਹੀ ਹੈ। ਉਹਨਾਂ ਨੇ ਇਸ ਸਥਾਨ ਦਾ ਨੀਂਹ ਪੱਥਰ ਰੱਖਿਆ ਸੀ। ਉਸ ਤੋਂ ਬਾਅਦ ਦੋ ਸਾਲ ਵਿੱਚ ਇਹ ਇਮਾਰਤ ਤਿਆਰ ਹੋ ਗਈ ਹੈ। ਸੋ ਸਾਡੇ ਕਮੇਟੀ ਦੇ chairman Sahib Sardar Harinder Singh ji U S A ਵਾਲੇ, son of Sardar Harpal Singh ji Khaira U S A ਵਾਲੇ, ਉਹਨਾਂ ਦੇ ਸਹਿਯੋਗ ਨਾਲ ਜੋ ਇਮਾਰਤ ਦੀ ਸੇਵਾ ਸਿਰੇ ਚੜ੍ਹੀ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਨੱਬੇ ਲੱਖ ਸਤਾਈ ਹਜ਼ਾਰ ਦੀ ਸੇਵਾ ਕਰਕੇ ਜੋ ਨਗਰ ਦਾ ਅਤੇ ਇਲਾਕੇ ਦਾ ਨਾਮ ਉੱਚਾ ਕੀਤਾ ਹੈ। ਸੋ ਅੱਜ ਅਸੀਂ ਉਹਨਾਂ ਦੇ ਰਿਣੀ ਹਾਂ, ਰੋਮ ਰੋਮ ਕਰਕੇ ਉਹਨਾਂ ਦੇ ਧੰਨਵਾਦੀ ਹਾਂ ਸਾਰੀ ਸੰਗਤ। ਸੋ ਸਾਡੇ ਨਗਰ ਨੇ ਵੀ ਗੁਰਦੁਆਰਾ ਸਾਹਿਬ ਦੀ ਜੋ ਪ੍ਰਬੰਧਕ ਕਮੇਟੀ ਹੈ ਮੇਰੇ ਨਾਲ, ਉਹਨਾਂ ਨੇ ਕੈਸ਼ੀਅਰ ਸਾਹਿਬ ਜੋ ਮੈਂ ਹਨ ਬਾਬਾ ਨਿਸ਼ਾਨ ਸਿੰਘ ਗ੍ਰੰਥੀ ਸਾਹਿਬ, ਮੋਹਨ ਸਿੰਘ ਜੀ ਤੋਂ ਸੁਖਵਿੰਦਰ ਸਿੰਘ ਜੀ ਗੁਰਾਇਆ, ਸਾਰੇ ਵੀ ਜਿੰਨੇ ਵੀ ਕਮੇਟੀ ਦੇ ਮੈਂਬਰ ਹਨ, ਬੜਾ ਸਹਿਯੋਗ ਦਿੱਤਾ ਹੈ ਇਹਨਾਂ ਨੇ। ਸੋ ਇਹਨਾਂ ਦਾ ਮੈਂ ਸਾਰੀ ਸੰਗਤ ਵੱਲੋਂ ਰੋਮ ਰੋਮ ਕਰਕੇ ਧੰਨਵਾਦ ਕਰਦਾ ਹਾਂ। ਸੋ ਅੱਜ ਅਸੀਂ ਹਰਿੰਦਰ ਸਿੰਘ ਨੂੰ ਬੇਨਤੀ ਕੀਤੀ ਸੀ, ਜੋ ਅਸੀਂ ਸਮਾਗਮ ਕੀਤਾ ਸੀ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਵਿਖੇ, ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਇੰਨਾ ਵੱਡਾ ਕੰਮ ਕੀਤਾ ਹੈ ਤਾਂ ਜੋ ਗਰੀਬ ਲੜਕੀਆਂ ਹਨ ਪਰਿਵਾਰਾਂ ਦੀਆਂ, ਉਹਨਾਂ ਦੇ ਆਨੰਦ ਕਾਰਜ ਇੱਥੇ ਅਸੀਂ ਕਰਿਆ ਕਰੀਏ ਸਾਲ ਬਾਅਦ। ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਉਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਪੰਜ ਗਰੀਬ ਲੜਕੀਆਂ ਦੇ ਆਨੰਦ ਕਾਰਜ ਜਾ ਕਰਨ ਜਾ ਰਹੇ ਹਾਂ, ਜੋ ਇੱਕ ਦੋ ਬਰਾਤਾਂ ਸਾਡੇ ਕੋਲ ਪਹੁੰਚ ਗਈਆਂ ਹਨ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਹੱਥ ਜੋੜ ਕੇ ਕਿ ਇਸੇ ਤਰ੍ਹਾਂ ਆਪਾਂ ਜੋ ਗੈਰ ਹਨ ਖਰਚੇ ਉਹਨਾਂ ਤੋਂ ਪਰਹੇਜ਼ ਕਰੀਏ ਅਤੇ ਆਪਣੇ ਸ਼ਾਂਤਮਈ ਢੰਗ ਨਾਲ ਗੁਰਮਤਿ ਅਨੁਸਾਰ ਜੋ ਗੁਰੂ ਘਰਾਂ ਵਿੱਚ ਵਿਆਹ ਕਰਕੇ ਆਪਣੇ ਖਰਚਿਆਂ ਨੂੰ ਬਚਾਈਏ। ਸੋ ਮੈਂ ਸਾਰੀ ਸੰਗਤ ਨੂੰ ਅਖੀਰ ਵਿੱਚ ਇਹੋ ਹੀ ਬੇਨਤੀ ਕਰਦਾ ਹਾਂ ਕਿ ਆਪਾਂ ਇਕਜੁੱਟ ਰਹਿਣਾ ਹੈ। ਸੋ ਜਿੱਥੇ ਵੀ ਕਿਤੇ ਆਪਾਂ ਦੇ ਕੋਈ ਮੁਸ਼ਕਿਲ ਭਾਰੀ ਪੈਂਦੀ, ਆਪਾਂ ਇਕੱਠੇ ਹੋਣਾ ਹੈ। ਕਿਸੇ ਦੀ ਮਤਲਬ ਕਿਸੇ ਦੀ ਕੋਈ ਸਾਨੂੰ ਲੋੜ ਨਹੀਂ, ਲੋੜ ਹੈ ਤਾਂ ਗੁਰੂ ਘਰ ਦੀ ਹੈ। ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੇ ਨਗਰ ਵਿੱਚ ਐਡਾ ਵੱਡਾ ਕੰਮ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੇ ਪਿੰਡਾਂ ਦੇ ਲੋਕ ਜੋ ਕੁਝ ਕਿਸਾਨ ਨੇ ਜਿਹੜੇ ਕਰਜ਼ੇ ਚੁੱਕ ਕੇ ਆਪਣੀ ਬੇਟੀਆਂ ਦੇ ਵਿਆਹ ਸ਼ਾਦੀਆਂ ਕਰਦੇ ਨੇ ਤੇ ਉਹ ਕਰਜ਼ੇ ਬਾਅਦ ਚੋਂ ਦੇ ਨਹੀਂ ਸਕਦੇ, ਬਾਅਦ ਚੋਂ ਪਰੇਸ਼ਾਨ ਹੁੰਦੇ, ਉਹਨਾਂ ਦੇ ਪਰਿਵਾਰ ਵੀ ਪਰੇਸ਼ਾਨ ਹੁੰਦੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਜੀ?
ਹਾਂਜੀ ਹਾਂਜੀ ਉਹਨਾਂ ਨੂੰ ਇਹੋ ਮੈਸੇਜ ਅਸੀਂ ਦਿੰਦੇ ਹਾਂ ਵੀ ਤੁਸੀਂ ਇੱਥੇ ਗੁਰੂ ਘਰ ਆਣ ਕੇ ਵਿਆਹ ਕਰੋ। ਅਸੀਂ ਆਪਣਾ ਨੱਕ ਉੱਚਾ ਕਰਨ ਵਾਸਤੇ ਅਸੀਂ ਜਾਂਦੇ ਹਾਂ ਪੈਲਸਾਂ ਵਿੱਚ ਵੀ ਸਾਡਾ ਨੱਕ ਉੱਚਾ ਹੋਵੇ। ਅਸੀਂ ਇਹਨਾਂ ਗੱਲਾਂ ਤੋਂ ਬਿਲਕੁਲ ਪਰਹੇਜ਼ ਕਰਨਾ ਹੈ, ਸ਼ਾਂਤਮਈ ਨਾਲ ਵਿਆਹ ਕਰ ਰਹੇ ਹਾਂ। ਅੱਜ ਅਸੀਂ ਗਰੀਬ ਪਰਿਵਾਰ ਦੀਆਂ ਲੜਕੀਆਂ ਦਾ ਪੰਜ ਹਨ, ਉਹਨਾਂ ਨੂੰ ਜੋ ਘਰੇਲੂ ਸਮਾਨ ਹੈ ਉਹ ਵੀ ਅਸੀਂ ਦੇ ਰਹੇ ਹਾਂ ਸਹਿਯੋਗ ਨਾਲ, ਸਰਦਾਰ ਹਰਿੰਦਰ ਸਿੰਘ ਦੇ ਸਹਿਯੋਗ ਨਾਲ। ਸੋ ਇਹੋ ਹੀ ਬੇਨਤੀ ਹੈ ਸੰਗਤਾਂ ਨੂੰ ਕਿ ਆਪਾਂ ਇਹਨਾਂ ਖਰਚਿਆਂ ਤੋਂ ਬਚ ਕੇ ਅਤੇ ਨਾਲ ਹੀ ਗੁਰੂ ਘਰ ਨਾਲ ਜੁੜਨਾ ਹੈ ਅਤੇ ਨਾਲ ਗੁਰੂ ਘਰ 'ਚ ਆਨੰਦ ਕਾਰਜ ਕਰਨੇ ਹੈ।
ਰਹੇ ਹਨ। ਸਰਦਾਰ ਹਰਿੰਦਰ ਸਿੰਘ ਯੂ ਐਸ ਏ ਦੇ ਸਹਿਯੋਗ ਨਾਲ ਤੇ ਸਮੂਹ ਨਗਰ ਨਿਵਾਸੀ ਤੇ ਸਾਧ ਸੰਗਤ ਦੇ ਸਹਿਯੋਗ ਨਾਲ ਜੋ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਹਨ। ਪਿਛਲੇ ਦੋ ਸਾਲਾਂ ਤੋਂ ਦਾਸ ਕਮੇਟੀ ਮੈਂਬਰ ਵਜੋਂ ਸੇਵਾ ਨਿਭਾ ਰਿਹਾ ਹੈ ਗੁਰੂ ਨਾਨਕ ਦਰਬਾਰ ਲਹਿੰਦੀ ਪੱਤੀ ਧੰਦੋਈ ਵਿਖੇ। ਤੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਜਿਹੜੇ ਕਿਸਾਨ ਤੇ ਖੇਤੀ ਮਜ਼ਦੂਰ ਹਨ, ਉਹਨਾਂ ਦੀਆਂ ਬੇਟੀਆਂ ਜਿਹੜੀਆਂ ਲੋੜਵੰਦ ਹਨ, ਉਹਨਾਂ ਦੀਆਂ ਵਿਆਹਾਂ ਸ਼ਾਦੀਆਂ 'ਤੇ ਜੋ ਕਰਜ਼ਾ ਚੁੱਕਦੇ ਨੇ, ਉਹ ਕਰਜ਼ਾ ਨਾ ਚੁੱਕਣ ਤੇ ਆਪਣੀਆਂ ਬੇਟੀਆਂ ਦੇ ਜਿਹੜੇ ਆ ਉਹ ਸਾਦੇ ਵਿਆਹ ਇੱਥੇ ਕਰਨ, ਤਾਂ ਕਿ ਜੋ ਖੁਦਕੁਸ਼ੀਆਂ ਹੋ ਰਹੀਆਂ ਨੇ ਉਹ ਬੰਦ ਕਰਨ। ਅੱਗੋਂ ਤੋਂ ਆਉਣ ਵਾਲੇ ਸਮੇਂ ਵਿੱਚ ਅਸੀਂ ਜਿਹੜਾ ਵਾ ਅੰਮ੍ਰਿਤਧਾਰੀ ਬੱਚਿਆਂ ਦੀ ਵਿੱਦਿਆ ਵਿੱਚ ਸਹਿਯੋਗ ਕਰ ਰਹੇ ਹਾਂ ਤੇ ਜਿਹੜੇ ਹੋਰ ਮਤਲਬ ਉਪਰਾਲੇ ਹਨ ਉਹ ਕੀਤੇ ਜਾਣਗੇ। ਬਿਮਾਰਾਂ ਬਿਮਾਰ ਲੋਕ ਹਨ ਜੋ ਲੋੜਵੰਦ, ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ। ਇਹ ਸਾਰਾ ਸਾਧ ਸੰਗਤ ਦੀ ਸਹਿਯੋਗ ਨਾਲ ਹੋ ਰਿਹਾ ਹੈ। ਤੇ ਗੁਰੂ ਨਾਨਕ ਦਾ ਥੋੜ੍ਹੇ ਦਿਨ ਹੋਏ ਅਸੀਂ ਗੁਰਪੁਰਬ ਮਨਾ ਕੇ ਹਟੇ ਹਾਂ। ਉਹਨਾਂ ਦੀਆਂ ਜੋ ਮੁੱਖ ਉਪਦੇਸ਼ ਹਨ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਤੇ ਉਹਨਾਂ ਦਾ ਜੋ ਨਾਅਰਾ ਹੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਸ ਨਾਅਰੇ 'ਤੇ ਅਸੀਂ ਸੋਚ ਰਹੇ ਹਾਂ ਕਿ ਇਸੇ ਤਰ੍ਹਾਂ ਹੀ ਜਿਹੜੀਆਂ ਸਹਿਯੋਗ ਕਰਕੇ ਸੰਗਤਾਂ ਦੀਆਂ ਸੇਵਾ ਕੀਤੀਆਂ ਜਾਣ ਤੇ ਸਰਬੱਤ ਦੇ ਭਲੇ ਦੇ ਕੰਮ ਕੀਤੇ ਜਾਣ। ਤੇ ਹੋਰਨਾਂ ਨੂੰ ਵੀ ਅਸੀਂ ਪ੍ਰੇਰਨਾ ਦੇ ਰਹੇ ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਇੱਥੇ ਨਗਰ ਦੇ ਨੇੜੇ ਤੇੜੇ ਜੋ ਵੀ ਸਾਡੇ ਸੰਪਰਕ ਵਿੱਚ ਆਉਂਦੇ ਹਨ, ਕਿ ਇਹ ਜੋ ਲੋੜਵੰਦ ਲੋਕ ਹਨ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ ਤਾਂ ਕਿ ਖੁਦਕੁਸ਼ੀਆਂ ਬੰਦ ਕੀਤੀਆਂ ਜਾ ਸਕਣ। ਦਾਸ ਨੂੰ ਸੇਵਾ ਕਰਦਿਆਂ ਲਗਭਗ ਦੋ ਸਾਲ ਹੀ ਹੋ ਚੁੱਕੇ ਹਨ। ਸਾਰਾ ਨਗਰ ਬਹੁਤ ਵਧੀਆ ਸਹਿਯੋਗ ਰਿਹਾ ਦੇ ਰਿਹਾ ਹੈ। ਇਹ ਇਮਾਰਤ ਹੈ ਜਿੱਥੇ ਲਗਭਗ ਇੱਕ ਕਰੋੜ ਤੇ ਦਸ ਲੱਖ ਰੁਪਇਆ ਖਰਚ ਆ ਚੁੱਕਾ ਹੈ। ਇਹ ਸਾਰਾ ਹਰਿੰਦਰ ਸਿੰਘ ਯੂ ਐਸ ਏ ਤੇ ਹੋਰ ਐਨ ਆਰ I ਵੀਰ, ਉਹਨਾਂ ਦੇ ਸਹਿਯੋਗ ਨਾਲ ਪੂਰਾ ਕੰਮ ਹੋ ਰਿਹਾ, ਉਹ ਮਾਇਆ ਭੇਜ ਰਹੇ ਹਨ। ਤੇ ਜਿਹੜੀ ਇੱਥੇ ਸੇਵਾ ਹੈ, ਇਹ ਅਸੀਂ ਸਾਰੀ ਕਮੇਟੀ ਮੈਂਬਰ, ਗਿਆਰਾਂ ਕਮੇਟੀ ਮੈਂਬਰ ਹਨ, ਉਹ ਸਾਰੇ ਰਲ ਮਿਲ ਕੇ ਇਸ ਦੀ ਸੇਵਾ ਕਰਵਾ ਰਹੇ ਹਨ। ਤੇ ਹੋਰ ਆਉਣ ਵਾਲੇ ਸਮੇਂ ਵਿੱਚ ਜੋ ਹੈ ਉਹ ਵੱਧ ਤੋਂ ਵੱਧ ਅਸੀਂ ਉਪਰਾਲਾ ਕਰਾਂਗੇ, ਜਿੰਨਾ ਵੀ ਹੋਰ ਲੜਕੀਆਂ ਦੀ ਵਿਆਹ ਕਰਵਾ ਸਕੇ ਤੇ ਉਹਨਾਂ ਵੱਲੋਂ ਜੋ ਵੀ ਹੋਏਗਾ ਪੰਜਾਹ ਹਜ਼ਾਰ ਦਾ ਲਗਭਗ ਸਮਾਨ ਇਸ ਵਾਰ ਦਿੱਤਾ ਜਾ ਰਿਹਾ। ਅੱਗੋਂ ਜਿੰਨਾ ਵੀ ਸਾਧ ਸੰਗਤ ਦਾ ਸਹਿਯੋਗ ਹੈ, ਉਸ ਨਾਲ ਓਨਾ ਹੀ ਉਪਰਾਲਾ ਕਰਕੇ ਉਹਨਾਂ ਬੇਟੀਆਂ ਨੂੰ ਦਾਜ ਦਹੇਜ ਜੋ ਇੱਥੋਂ ਬਣਦਾ ਹੈ ਗੁਰੂ ਘਰ ਵੱਲੋਂ ਦਿੱਤਾ ਜਾਏਗਾ ਤੇ ਸ਼ਾਦੀਆਂ ਜੋ ਵਿਆਹ ਸ਼ਾਦੀਆਂ ਕਰਵਾਈਆਂ ਜਾਣਗੀਆਂ।
ਬਾਬਾ ਜੀ, ਤੁਹਾਡੀ ਸੁਸਾਇਟੀ ਦੇ ਵੱਲੋਂ ਪਹਿਲਾਂ ਵੀ ਲੜਕੇ ਦਾ ਵਿਆਹ ਕਰਵਾਇਆ ਗਿਆ ਕਿ ਇਸ ਵਾਰ ਪਹਿਲੀ ਵਾਰ ਕਰਵਾਇਆ ਗਿਆ?
ਪਹਿਲੀ ਵਾਰੀ ਇਹ ਸਮੂਹਕ ਵਿਆਹ ਕਰਾ ਕੇ, ਉਸ ਤਰ੍ਹਾਂ ਇੱਕ ਵਿਆਹ ਅਸੀਂ ਪਹਿਲਾਂ ਵੀ ਕਰਵਾਇਆ ਸੀ ਥੋੜ੍ਹੇ ਦਿਨ ਪਹਿਲਾਂ, ਪਰ ਹੁਣ ਆਹ ਪੰਜ ਜਿਹੜੇ ਸਮੂਹਕ ਵਿਆਹ ਕਰਵਾ ਕੇ ਕਰਵਾਏ ਜਾ ਰਹੇ ਹਨ, ਜਿਹੜੇ ਸਾਰੇ ਸਾਧ ਸੰਗਤ ਦੇ ਸਹਿਯੋਗ ਨਾਲ ਹੋ ਰਹੇ ਹਨ।
ਇਹਨੂੰ ਕੀ ਤੁਸੀਂ ਲਗਾਤਾਰ ਜਾਰੀ ਰੱਖੋਗੇ ਕਿ ਜਾਂ ਕਿਸ ਤਰ੍ਹਾਂ?
ਹਾਂਜੀ, ਇਹ ਹਰ ਸਾਲ ਦਸੰਬਰ ਦੇ ਮਹੀਨੇ ਵਿੱਚ ਜਿੰਨੇ ਵੀ ਸਾਨੂੰ ਬਾਹਰੋਂ ਸਹਿਯੋਗ ਮਿਲਿਆ, ਉਸਦੇ ਸਹਿਯੋਗ ਦੇ ਮੁਤਾਬਕ ਅਸੀਂ ਲੜਕੀਆਂ ਦੇ ਜਿਹੜੀ ਸ਼ਾਦੀ ਕਰਵਾਵਾਂਗੇ ਤੇ ਇਸੇ ਤਰ੍ਹਾਂ ਦਾਜ ਦਹੇਜ ਜਿਹੜਾ ਦਿੰਦੇ ਰਵਾਂਗੇ।
ਜੀ ਫਤਿਹ। ਦਾਸ ਅੰਮ੍ਰਿਤਪਾਲ ਸਿੰਘ, ਗੁਰਦੁਆਰਾ ਗੁਰੂ ਨਾਨਕ ਦਰਬਾਰ ਸੇਵਾ ਸੁਸਾਇਟੀ ਦੇ ਕੈਸ਼ੀਅਰ ਹੈ ਦੇ ਤੌਰ ਤੇ ਸੇਵਾ ਨਿਭਾ ਰਹੇ ਹਾਂ ਜੀ। ਦਾਸ ਤਾਂ ਕੁਛ ਨਹੀਂ ਕਹਿ ਸਕਦਾ, ਬਸ ਇੰਨਾ ਹੀ ਕਹਿ ਸਕਦੇ ਹਾਂ ਕਿ ਇਹ ਉਪਰਾਲਾ ਸਰਦਾਰ ਹਰਿੰਦਰ ਸਿੰਘ ਯੂ ਐਸ ਏ ਵਾਲੇ, ਉਹਨਾਂ ਦੇ ਸਹਿਯੋਗ ਨਾਲ ਔਰ ਪਿੰਡ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਅੱਜ ਦਾ ਜਿਹੜਾ ਵਿਆਹਾਂ ਦਾ ਸਮਾਗਮ ਹੈ, ਪੰਜ ਲੋੜਵੰਦ ਲੜਕੀਆਂ ਦੇ ਵਿਆਹ ਜਿਹੜੇ ਆ ਉਹ ਕਰ ਰਹੇ ਆ। ਸਰਦਾਰ ਹਰਿੰਦਰ ਸਿੰਘ ਯੂ ਐਸ ਏ ਵਾਲਿਆਂ ਨੇ ਜੋ ਤਕਰੀਬਨ ਦੋ ਸਾਲ ਤੋਂ ਗੁਰੂ ਘਰ ਦੀ ਸੇਵਾ 'ਚ ਹਿੱਸਾ ਪਾ ਰਹੇ ਨੇ, ਤਕਰੀਬਨ ਨੱਬੇ ਕੁ ਲੱਖ ਤੋਂ ਉੱਪਰ ਉਹਨਾਂ ਦੀ ਸੇਵਾ ਹੀ ਹੈ, ਕੁਝ ਵੀਹ ਕੁ ਲੱਖ ਰੁਪਏ ਪਿੰਡ ਦੇ ਸੰਗਤ ਦੀ ਹੈ, ਅਠਾਰਾਂ ਵੀਹ ਲੱਖ ਜੀ। ਤੇ ਇਹਨਾਂ ਦੇ ਸਹਿਯੋਗ ਨਾਲ ਪਹਿਲਾਂ ਲੋਕਡਾਊਨ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ ਸੀ, ਦੋ ਲੱਖ ਰੁਪਏ ਦਾ ਰਾਸ਼ਨ ਪਿੰਡ ਦੇ ਲੋੜਵੰਦ ਪਰਿਵਾਰਾਂ ਨੂੰ ਵੰਡਿਆ ਸੀ। ਉਹਨਾਂ ਦੇ ਸਹਿਯੋਗ ਨਾਲ ਹੁਣ ਫਿਰ ਦੁਬਾਰਾ ਇਹ ਕਾਰਜ ਕਰ ਰਹੇ ਆ। ਤੇ ਇਹ ਸਮਾਗਮ 'ਚ ਬਸ ਇਹੋ ਹੀ ਆ ਵੀ ਪ੍ਰਮਾਤਮਾ ਹੋਰ ਲੋਕਾਂ ਨੂੰ ਵੀ ਸਮੱਤ ਬਖਸ਼ੇ ਵੀ ਜਿਹੜੇ ਗਰੀਬ ਪਰਿਵਾਰ ਆ, ਲੋੜਵੰਦ ਪਰਿਵਾਰ, ਉਹਨਾਂ ਦੀ ਮਦਦ ਕਰਨ ਔਰ ਗੁਰੂ ਘਰ ਦੀ ਮਰਿਆਦਾ ਅਨੁਸਾਰ ਉਹਨਾਂ ਦੇ ਆਨੰਦ ਕਾਰਜ ਕਰਵਾਉਣ।
ਬਾਬਾ, ਜਿਹੜੇ ਫਜ਼ੂਲ ਖਰਚੀ ਕਰਕੇ ਪੈਸੇ ਦੀ ਬਰਬਾਦੀ ਕਰਦੇ ਆ, ਬਾਅਦ ਚੋਂ ਕਰਜ਼ੇ ਹੇਠ ਦੱਬੇ ਜਾਂਦੇ, ਉਹਨਾਂ ਨੂੰ ਕੋਈ ਮੈਸੇਜ?
ਉਹਨਾਂ ਨੂੰ ਤੇ ਬਸ ਇਹੋ ਹੀ ਦਾਸ ਵੱਲੋਂ ਮੈਸੇਜ ਆ ਵੀ ਆਪਾਂ ਗੁਰੂ ਘਰ ਨਾਲ ਜੁੜ ਕੇ ਗੁਰੂ ਘਰ ਦੇ ਅਨੁਸਾਰ ਹੀ ਆਨੰਦ ਕਾਰਜ ਵਿਆਹ ਕਰੀਏ, ਜਿਹੜੇ ਆਪਾਂ ਫਜ਼ੂਲ ਖਰਚੀ ਤੋਂ ਬਚੀਏ, ਕਿਉਂਕਿ ਅਸੀਂ ਇੱਥੇ ਗੁਰੂ ਘਰ ਦੇ ਲੰਗਰ ਹਾਲ ਵੀ ਬਣਾਇਆ, ਜੋ ਕਿਸੇ ਤਰ੍ਹਾਂ ਦਾ ਵੀ ਕੋਈ ਸਮਾਗਮ ਕਰ ਸਕਦਾ, ਪ੍ਰੋਗਰਾਮ ਕਰ ਸਕਦਾ, ਸਾਦੇ ਵਿਆਹ ਕਰ ਸਕਦੇ ਆ ਤੇ ਬਚਣਾ ਚਾਹੀਦਾ ਵਾ, ਕਿਉਂਕਿ ਆਪਾਂ ਕਿਸਾਨ ਅੱਗੇ ਵੀ ਥੋੜ੍ਹੀ ਥੋੜ੍ਹੀ ਪੈਲੀ ਹੁੰਦੀ ਆ ਕਿਸਾਨਾਂ ਦੀ ਤੇ ਮੁੜ ਕੇ ਫਿਰ ਜ਼ਿਆਦਾ ਮਾਰ ਥੱਲੇ ਹੀ ਆ ਜਾਂਦੇ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੋਹਨ ਸਿੰਘ, ਪਿੰਡ ਧੰਦੋਈ ਦਾ ਵਸਨੀਕ ਹਾਂ। ਇਸ ਗੁਰਦੁਆਰੇ ਦੀ ਸੇਵਾ ਸਰਦਾਰ ਹਰਿੰਦਰ ਸਿੰਘ ਯੂ ਐਸ ਏ ਦੇ ਸਹਿਯੋਗ ਨਾਲ, ਜਿਨ੍ਹਾਂ ਨੇ ਤਕਰੀਬਨ ਇੱਕ ਕਰੋੜ ਰੁਪਏ ਦੇ ਲਾਗੇ ਇਸ ਗੁਰਦੁਆਰੇ ਦੀ ਸੇਵਾ ਕੀਤੀ ਹੈ। ਕੁਛ ਪਿੰਡ ਦੇ ਸੱਜਣਾਂ ਨੇ, ਐਨ ਆਰ ਆਈ ਵੀਰਾਂ ਨੇ ਵੀ ਸੇਵਾ ਕੀਤੀ ਹੈ, ਤਕਰੀਬਨ ਵੀਹ ਕੁ ਲੱਖ ਦੇ ਦਾ ਅੰਦਾਜ਼ਾ ਉਹਨਾਂ ਦਾ। ਹਰਿੰਦਰ ਸਿੰਘ ਦਾ ਕਰਕੇ ਅੱਜ ਪੰਜ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੀ ਸ਼ਾਦੀ ਜਿਹੜੀ ਆ ਹੋ ਰਹੀ ਆ, ਜਿਨ੍ਹਾਂ ਦਾ ਖਰਚਾ ਉਹ ਖੁਦ ਕਰ ਰਿਹਾ। ਗੁਰਦੁਆਰਾ ਨਾਨਕ ਦਰਬਾਰ ਲਾਕਡਾਊਨ ਦੇ ਵਿੱਚ ਵੀ ਇਹਦੀ ਸੇਵਾ ਚੱਲਦੀ ਰਹੀ ਆ। ਕੁਛ ਦਿਨਾਂ ਦੇ ਵਿੱਚ ਹੀ ਇਹ ਗੁਰਦੁਆਰਾ ਤਿਆਰ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਪੁੱਤਰ ਜਰਨੈਲ ਸਿੰਘ, ਪਿੰਡ ਧੰਦੋਈ, ਤੇ ਸਾਡੇ ਐਨ I R Veer Harvinder Singh Khaira ਦੇ ਸਹਿਯੋਗ ਨਾਲ ਗੁਰੂ ਘਰ ਦੀ ਇਮਾਰਤ ਵਾਸਤੇ ਨੱਬੇ ਇਕਾਨਵੇਂ ਲੱਖ ਰੁਪਏ ਦਿੱਤਾ ਹੈ। ਨਾਲ ਹੀ ਉਹਨਾਂ ਨੇ ਗਰੀਬ ਪਰਿਵਾਰਾਂ ਦੇ ਪੰਜ ਵਿਆਹ ਆਨੰਦ ਕਾਰਜ ਕਰਵਾਏ ਹਨ।
ਇਹ ਹਰੇਕ ਵਰਗ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਗੁਰੂ ਘਰ ਵਿਆਹ ਕਰਨਾ ਚਾਹੀਦਾ ਵਾ, ਫਾਲਤੂ ਖਰਚਿਆਂ ਤੋਂ ਬਚੋ, ਤਾਂ ਹੀ ਕੰਮ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਕਿ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਬਾਬਾ ਨਾਨਕ ਨੇ ਇਹ ਦਿਨ ਅੱਜ ਬਹੁਤ ਖੁਸ਼ੀਆਂ ਵਾਲਾ ਦਿਨ ਆ ਕਿ ਬਾਬੇ ਨਾਨਕ ਨੇ ਸਾਤੋਂ ਸੇਵਾ ਕਰਾਈ ਆ। ਬਾਬਾ ਨਾਨਕ ਦੇ ਅਸੀਂ ਕੌਣ ਹੁੰਦੇ ਆ, ਪਰਮਾਤਮਾ ਨੇ ਕਰਾਈ ਆ। ਜੋ ਕੁਛ ਬਾਬਾ ਨਾਨਕ ਕਰਾਉਂਦਾ ਸਾਨੂੰ ਦੇਈ ਜਾਂਦਾ, ਅਸੀਂ ਗਾਂਹ ਦੇਈ ਜਾਂਦੇ ਆ। ਬਸ ਦੇ ਬਹੁਤ ਬਹੁਤ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਮੂਹਰੇ ਹੋ ਕੇ ਸਾਥ ਦਿੱਤਾ ਸਾਡਾ। ਤਾਂ ਮੈਂ ਬਸ ਇਹੀ ਕਹਿੰਦੀ ਹਾਂ, ਆਸ਼ੀਰਵਾਦ ਬਾਬਾ ਨਾਨਕ ਇਹਨਾਂ ਦੇ ਚੜ੍ਹਦੀਆਂ ਕਲਾ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਬਖਸ਼ੇ, ਪਰਮਾਤਮਾ ਤਰੱਕੀਆਂ ਕਰੇ ਇਹਨਾਂ ਦੀਆਂ। ਬਸ ਇਹੀ।